Punjabi Likhat ਚੈਨਲ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਜਾਣੀ ਮੇਰੇ ਵੱਲੋਂ, ਹਰਪ੍ਰੀਤ ਵੱਲੋਂ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅਸੀਂ ਕੋਈ ਨਾ ਕੋਈ ਵਿਸ਼ਾ ਲੈ ਕੇ ਰੋਜ਼ਾਨਾ ਹੀ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਅੱਜ ਅਸੀਂ ਇੱਕ ਵਿਸ਼ਾ ਲੈ ਕੇ ਆਏ ਹਾਂ। ਉਮੀਦ ਕਰਦਾ ਹਾਂ ਕਿ ਤੁਹਾਨੂੰ ਵੀ ਉਹ ਵਿਸ਼ਾ ਜ਼ਰੂਰ ਪਸੰਦ ਆਵੇਗਾ। ਕਾਫੀ ਸਮਾਂ ਪਹਿਲਾਂ ਇੱਕ ਸਰਜੀਤ ਬਿੰਦਰਖੀਏ ਦਾ ਗੀਤ ਆਇਆ ਸੀ, ਮਾਂ ਮੈਂ ਹੁਣ ਨੀ ਪੇਕੇ ਜਾਣਾ, ਪੇਕੇ ਹੁੰਦੇ ਮਾਵਾਂ ਨਾਲ। ਸੋ ਦੋਸਤੋ, ਜਿਹੜਾ ਇਨਸਾਨ ਦੁਨੀਆ ਤੇ ਆਇਆ ਹੈ, ਉਹਨੇ ਇੱਕ ਦਿਨ ਜਾਣਾ ਹੀ ਜਾਣਾ ਹੈ। ਇਸ ਤੋਂ ਪਹਿਲਾਂ ਸਾਡੇ ਵੱਡੇ ਚਲੇ ਗਏ। ਜਦੋਂ ਸਾਡੇ ਵੀ ਸਵਾਸਾਂ ਦੀ ਪੂੰਜੀ ਖਤਮ ਹੋ ਜਾਣੀ ਆ, ਸਾਡੀ ਵਾਰੀ ਆਉਣੀ ਆ ਤੇ ਅਸੀਂ ਵੀ ਇਸ ਦੁਨੀਆ ਤੋਂ ਰੁਖਸਤ ਹੋ ਜਾਣਾ ਗਾ। ਬਹੁਤ ਸਾਰੀਆਂ ਭੈਣਾਂ ਇਹਨਾਂ ਗੀਤਾਂ ਤੋਂ ਉਦੋਂ ਵੀ ਪ੍ਰਭਾਵਿਤ ਸੀ ਤੇ ਅੱਜ ਵੀ ਪ੍ਰਭਾਵਿਤ ਨੇ। ਹੁਣ ਵੀ ਅਸੀਂ ਗਾਹੇ ਬਗਾਹੇ ਗੱਲਾਂ ਗੱਲਾਂ ਦੇ ਵਿੱਚ ਕਦੇ ਬੈਠੇ ਸੁਣ ਲੈਂਦੇ ਆ ਵੀ ਯਾਰ ਜਿਹੜੇ ਪੇਕੇ ਹੁੰਦੇ ਆ ਉਹ ਤਾਂ ਮਾਂ ਪਿਓ ਨਾਲ ਹੀ ਹੁੰਦੇ ਆ, ਜੇਕਰ ਮਾਂ ਪਿਓ ਮੁੱਕ ਜਾਵੇ ਤਾਂ ਪੇਕੇ ਟੁੱਟ ਜਾਂਦੇ ਆ। ਕਾਫੀ ਸਾਰੇ ਰਿਸ਼ਤੇ ਨੇ, ਉਹਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਗੱਲਬਾਤ ਕਰਾਂਗੇ, ਪਰ ਅੱਜ ਅਸੀਂ ਸਿਰਫ ਭੈਣ ਦੇ ਪੇਕੇ ਪਰਿਵਾਰ ਤੇ ਭੈਣ ਦੇ ਰਿਸ਼ਤੇ ਤੇ ਹੀ ਗੱਲ ਕਰਾਂਗੇ, ਮਾਂ ਦੇ ਰਿਸ਼ਤੇ ਦੀ ਗੱਲ ਕਰਾਂਗੇ ਕਿ ਉਹ ਗੀਤ ਦੇ ਵਿੱਚ ਕਿਹਾ ਸੀਗਾ ਕਿ ਮਾਂ ਮੈਂ ਹੁਣ ਨਹੀਂ ਪੇਕੇ ਜਾਣਾ, ਪੇਕੇ ਹੁੰਦੇ ਮਾਵਾਂ ਨਾਲ। ਜੇਕਰ ਸਾਡਾ ਭੈਣ ਭਰਾਵਾਂ ਦਾ ਪਿਆਰ ਹੋਵੇ, ਪੇਕੇ ਪਰਿਵਾਰ ਦੇ ਵਿੱਚ ਏਕਾ ਹੋਵੇ, ਸਾਰਾ ਪਰਿਵਾਰ ਇੱਕ ਦੂਸਰੇ ਨੂੰ ਦੇਖ ਦੇਖ ਕੇ ਜਿਉਣ ਵਾਲਾ ਹੋਵੇ ਤੇ ਪੂਰੇ ਸੰਸਕਾਰੀ ਜੀਵਨ ਦੇ ਵਿੱਚ ਹੋਵੇ, ਵੱਡਿਆਂ ਤੋਂ ਮਿਲੇ ਸੰਸਕਾਰਾਂ ਨੂੰ ਲੈ ਕੇ ਅੱਗੇ ਚੱਲਣ ਵਾਲਾ ਹੋਵੇ, ਤੇ ਧੀਆਂ ਨੂੰ ਬਾਅਦ ਦੇ ਵਿੱਚ ਵੀ ਪੇਕੇ ਜਾਣ 'ਚ ਕੋਈ ਮੁਸ਼ਕਲ ਨਹੀਂ ਹੈ। ਹਮੇਸ਼ਾ ਮਾਂ ਪਿਓ ਨਹੀਂ ਬੈਠੇ ਰਹਿੰਦੇ, ਜਦੋਂ ਉਹਨਾਂ ਦੀ ਚਿੱਠੀ ਆ ਗਈ ਉਹਨਾਂ ਨੇ ਜਾਣਾ ਹੀ ਹੈ। ਅਸੀਂ ਵੀ ਇੱਥੇ ਬੈਠ ਨਹੀਂ ਰਹਿਣਾ, ਅਸੀਂ ਵੀ ਚੱਲ ਜਾਣਾ। ਸੋ ਮੇਰੀ ਉਹਨਾਂ ਭੈਣਾਂ ਨੂੰ ਵੀ ਗੁਜ਼ਾਰਿਸ਼ ਹੈ ਕਿ ਤੁਸੀਂ ਅੱਜ ਦੇ ਕਲਯੁੱਗ ਦੇ ਸਮੇਂ ਦੇ ਵਿੱਚ ਜ਼ਮੀਨਾਂ ਪ੍ਰਾਪਰਟੀਆਂ ਪਿੱਛੇ ਬਖੇੜੇ ਖੜੇ ਨਾ ਕਰੋ ਤੇ ਭੈਣ ਭਰਾ ਦੇ ਰਿਸ਼ਤੇ ਜਿਹੜੇ ਪਹਿਲਾਂ ਸੀ, ਇਹਨਾਂ ਰਿਸ਼ਤਿਆਂ ਨੂੰ ਅਸੀਂ ਅੱਜ ਵੀ ਉਹਨਾਂ ਵਾਂਗ ਹੀ ਮਹਿਕਾਈਏ। ਭੈਣਾਂ ਵੀ ਆਪਣੇ ਭਰਾ ਦੀ ਘਰ ਦੀ ਆਰਥਿਕ ਹਾਲਤ ਨੂੰ ਸਮਝਣ ਤੇ ਭਰਾਵਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਜਿਹੜੀ ਕਹਿੰਦੇ ਨਿਭਾਉਣੀ ਚਾਹੀਦੀ ਹੈਗੀ।
ਕਿਉਂਕਿ ਜਿਹੜੀ ਮਾਂ ਪਿਓ ਦੀ ਕਮੀ ਹੁੰਦੀ ਹੈ, ਪੂਰੀ ਕਦੇ ਨਹੀਂ ਹੁੰਦੀ ਹੈਗੀ। ਪਰ ਕਿਸੇ ਦਾ ਵੀ ਮਾਂ ਪਿਓ ਸਾਰੀ ਜ਼ਿੰਦਗੀ ਸਾਥ ਨਹੀਂ ਦਿੰਦਾ। ਪੇਕੇ ਵਰਤਣ ਦੇ ਨਾਲ ਹੁੰਦੇ ਹੈਗੇ, ਪਰ ਅੱਜ ਕਲਯੁੱਗ ਦੇ ਵਿੱਚ ਇੰਨਾ ਕੁ ਸਮਾਂ ਮਾੜਾ ਆ ਗਿਆ, ਖੂਨ ਸਫੈਦ ਹੋ ਗਏ ਨੇ, ਭੈਣ ਭਰਾਵਾਂ ਦੇ ਵਿੱਚ ਬਹੁਤ ਫਰਕ ਪੈ ਗਏ ਨੇ। ਇੱਥੋਂ ਤੱਕ ਕਿ ਜ਼ਮੀਨਾਂ ਪਿੱਛੇ ਅਦਾਲਤਾਂ ਦੇ ਕੇਸ, ਕੋਰਟ ਕਚਹਿਰੀਆਂ ਦੇ ਚੱਕਰ ਦੋਨੋਂ ਭੈਣ ਭਰਾ ਲਾ ਰਹੇ ਹੈਗੇ। ਸੋ ਇਹਨਾਂ ਚੀਜ਼ਾਂ ਦੇ ਨਾਲ ਇਹ ਚੀਜ਼ਾਂ ਚਿਰ ਸਥਾਈ ਨਹੀਂ ਹੈਗੀਆਂ। ਰਿਸ਼ਤੇ ਸਾਡੇ ਚਿਰ ਸਥਾਈ ਹੈ, ਪਰ ਇਹ ਚੀਜ਼ਾਂ ਚਿਰ ਸਥਾਈ ਰਹਿਣ ਵਾਲੀਆਂ ਨਹੀਂ ਹੈਗੀਆਂ। ਅੱਜ ਪੈਸਾ ਕੋਲੇ ਹੈ, ਕੱਲ੍ਹ ਨਹੀਂ ਹੈ। ਅੱਜ ਤੁਸੀਂ ਲੱਖਾਂ 'ਚ ਖੇਡਦੇ ਹੋ, ਕੱਲ੍ਹ ਨੂੰ ਪਤਾ ਨਹੀਂ ਕੋਈ ਸਮਾਂ ਮਾੜਾ ਆਇਆ ਤੇ ਤੁਸੀਂ ਕੱਖਾਂ 'ਚ ਚਲੇ ਜਾਓ। ਜ਼ਰੂਰ ਗੀਤ ਤੇ ਵੀ ਕੁਛ ਬੋਲ ਜਿਹੜੀਆਂ ਭੈਣਾਂ ਦੁਖੀ ਨੇ, ਉਹ ਜ਼ਰੂਰ ਇਹ ਸੋਚਦੀਆਂ ਨੇ, ਸਮਝਦੀਆਂ ਵੀ ਨੇ ਕਿ ਵਾਕਈ ਸਾਡੇ ਤਾਂ ਜਿਹੜੇ ਪੇਕੇ ਸੀ ਮਾਂ ਪਿਓ ਦੇ ਨਾਲ ਸੀ, ਸਾਡਾ ਮਾਂ ਪਿਓ ਕਾਹਦਾ ਚਲਾ ਗਿਆ, ਹੁਣ ਤੇ ਅਸੀਂ ਉੱਥੇ ਜਾਣ ਦੇ ਕਾਬਲ ਵੀ ਨਹੀਂ। ਭਰਾ, ਭਰਜਾਈਆਂ, ਭਤੀਜੇ ਸਾਡੀ ਗਿਆਨ ਦੀ ਉੱਥੇ ਕਦਰ ਨਹੀਂ ਕਰਦੇ, ਸਾਨੂੰ ਪੁੱਛਦਾ ਤੱਕ ਨਹੀਂ ਗਾ ਕੋਈ। ਤਿਉਹਾਰ ਆਉਂਦੇ ਆ, ਫਿਰ ਜਦੋਂ ਭਰਾ ਨਹੀਂ ਆਉਂਦਾ, ਨਾਲੇ ਹਾਲਾਂਕਿ ਵਾਹਿਗੁਰੂ ਨੇ, ਪਰਮਾਤਮਾ ਨੇ ਸਭ ਦੇ ਘਰਾਂ ਦੇ ਵਿੱਚ ਬਹੁਤ ਕੁਝ ਦਿੱਤਾ ਹੈ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੁੰਦੀ, ਪਰ ਇੰਨਾ ਕੁ ਜ਼ਰੂਰ ਹੁੰਦਾ ਗਾ ਭੈਣਾਂ ਨੂੰ ਅਖੀਰ ਤੱਕ ਜਿਉਂਦੇ ਜੀ ਆਪਦੇ ਹੀ ਹੁੰਦਾ ਗਾ ਵੀ ਮੇਰਾ ਭਰਾ ਆਵੇ, ਮੇਰੀ ਲੋਹੜੀ ਲੈ ਕੇ ਆਵੇ, ਮੇਰੀ ਦੀਵਾਲੀ ਲੈ ਕੇ ਆਵੇ। ਨਾਲੇ ਕਿ ਉਹ ਵੱਡੀ ਉਮਰ ਦੀ ਹੁੰਦੀ ਹੈ ਸਾਡੀ ਭੈਣ, ਫਿਰ ਵੀ ਉਹਨੂੰ ਜ਼ਰੂਰ ਇਹੀ ਸੋਚਦੀ ਆ ਕਿ ਮੈਂ ਆਂਢ ਗੁਆਂਢ ਨੂੰ ਦੱਸੂਗੀ ਮੇਰਾ ਭਰਾ ਆਇਆ ਸੀ ਤੇ ਲੋਹੜੀ ਦੇ ਕੇ ਗਿਆ ਸੀ। ਨਾਲੇ ਆਮ ਤੇ ਨਾਰਮਲੀ ਗੱਲਾਂ ਨੇ ਇਹ ਚੀਜ਼ਾਂ, ਕੋਈ ਵੱਡੀਆਂ ਗੱਲਾਂ ਨਹੀਂ ਹੈਗੀਆਂ, ਇਹ ਆਮ ਗੱਲਾਂ ਨਹੀਂ ਇਹ। ਤੇ ਬਿਸਕੁਟਾਂ ਦਾ ਰਿਵਾਜ ਵੀ ਬਹੁਤ ਪਹਿਲਾਂ ਰਿਹਾ ਕਿ ਮਾਵਾਂ ਪੀਪੇ ਭਰ ਕੇ ਕਢਵਾ ਕੇ ਦੇਸੀ ਘਿਓ ਦੇ ਬਿਸਕੁਟ ਆਪਣੀਆਂ ਧੀਆਂ ਕੋਲੇ ਜਦੋਂ ਲੈ ਕੇ ਜਾਂਦੀਆਂ ਸੀ, ਉਹ ਆਂਢ ਗੁਆਂਢ ਦੇ ਵਿੱਚ ਸਰੀਕੇ ਕਬੀਲੇ 'ਚ ਜਦੋਂ ਵੰਡਦੀਆਂ ਸੀ, ਫਿਰ ਉਦੋਂ ਪਤਾ ਲੱਗਦਾ ਸੀਗਾ ਕਿ ਕੁੜੇ ਤੇਰੀ ਮਾਂ ਆਈ ਸੀਗੀ, ਬਿਸਕੁਟ ਤਾਂ ਪੇਕਿਆਂ ਵਾਲੇ ਲੱਗਦੇ ਆ। ਸੋ ਇਹੋ ਜਿਹੀਆਂ ਚੀਜ਼ਾਂ ਵੀ ਸਾਡੇ ਕਿਤੇ ਨਾ ਕਿਤੇ ਸਾਡੀਆਂ ਭੈਣਾਂ ਦੇ ਦਿਮਾਗ ਦੇ ਵਿੱਚ ਜ਼ਰੂਰ ਖੜਕਦੀਆਂ ਨੇ, ਖਰਲ ਵੀ ਪੈਦਾ ਕਰਦੀਆਂ ਨੇ। ਤੇ ਕਹਿੰਦੇ ਵੀ ਜਿਹੜੀ ਧੀ ਦੀ ਡੋਲੀ ਆ ਉਹ ਪੇਕਿਆਂ ਦੇ ਘਰ ਤੋਂ ਉੱਠਦੀ ਆ, ਤੇ ਜਿਹੜੀ ਉਹਦੀ ਅਰਥੀ ਆ ਉਹਦੇ ਸਹੁਰੇ ਘਰ ਤੋਂ ਉੱਠਦੀ ਆ।
ਜਿਹੜੀ ਔਰਤ ਹੈ ਉਹ ਤਿੰਨ ਘਰ ਬੰਨ੍ਹਦੀ ਹੈ। ਜਿਹੜੀ ਭੈਣ ਹੁੰਦੀ ਹੈ, ਪਹਿਲਾਂ ਉਹ ਆਪਣੇ ਪੇਕਿਆਂ ਦੇ ਘਰੇ ਪੇਕਿਆਂ ਦਾ ਘਰ ਬੰਨ੍ਹਦੀ ਆ, ਦੂਸਰਾ ਫਿਰ ਉਹ ਆਪਣਾ ਘਰ ਬੰਨ੍ਹਦੀ ਆ ਸਹੁਰੇ ਪਰਿਵਾਰ 'ਚ ਜਾ ਕੇ। ਜਦੋਂ ਕੁਝ ਸਮੇਂ ਬਾਅਦ ਅੱਡ ਹੋ ਜਾਂਦੀ ਹੈ, ਇੱਕ ਘਰ ਬੰਨ੍ਹਣਾ ਹੀ ਹੁੰਦਾ, ਉਦੋਂ ਫਿਰ ਉਹ ਉਹ ਘਰ ਨੂੰ ਬੰਨ੍ਹਦੀ ਆ। ਤੀਸਰਾ ਫਿਰ ਜਦੋਂ ਉਹ ਆਪਣੇ ਪੁੱਤ ਵਿਆਹ ਲੈਂਦੀ ਹੈ, ਪੁੱਤ ਪੋਤਿਆਂ ਵਾਲੀ ਹੋ ਜਾਂਦੀ ਆ, ਉਦੋਂ ਉਹਨਾਂ ਵਾਸਤੇ ਸੋਚਣ ਲੱਗ ਜਾਂਦੀ ਆ। ਸੋ ਭੈਣ ਭਰਾ ਦੇ ਰਿਸ਼ਤਿਆਂ ਦੇ ਵਿੱਚ ਪੈ ਰਹੀਆਂ ਇਹ ਦਰਾੜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵੀ ਘਾਤਕ ਸਾਬਤ ਹੋ ਸਕਦੀਆਂ ਨੇ। ਸਾਨੂੰ ਇਹ ਸਮਾਜੀ ਰਿਸ਼ਤੇ ਰੱਖਣ ਵਾਸਤੇ ਵੱਡੇ ਦਿਲ ਦੀ ਤੇ ਬੜੀ ਸਮਝਦਾਰੀ ਦੀ ਲੋੜ ਹੈ, ਕਿਉਂਕਿ ਕਈ ਵਾਰੀ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਵੱਡੇ ਮਸਲੇ ਬਣ ਜਾਂਦੇ ਨੇ। ਉਹ ਫਿਰ ਵੱਡਿਆਂ ਤੋਂ ਵੱਡੇ ਮਸਲੇ ਜਾਂਦੇ ਜਾਂਦੇ ਇੱਥੋਂ ਤੱਕ ਹੋ ਜਾਂਦਾ ਹੈ ਕਿ ਆਉਣ ਜਾਣ ਦੇ ਜਿਹੜੇ ਰਿਸ਼ਤੇ ਆ ਉਹ ਵੀ ਖਤਮ ਹੋ ਜਾਂਦੇ ਆ, ਰਿਸ਼ਤੇ ਟੁੱਟ ਜਾਂਦੇ ਆ। ਸੋ ਇਹੋ ਜਿਹੇ ਰਿਸ਼ਤਿਆਂ ਨੂੰ ਬਚਾ ਕੇ, ਬੜੇ ਨਾਜ਼ੁਕ ਰਿਸ਼ਤੇ ਹੁੰਦੇ ਆ ਤੇ ਬੜੇ ਗੂੜ੍ਹੇ ਰਿਸ਼ਤੇ ਵੀ ਹੁੰਦੇ ਆ। ਜੇਕਰ ਅਸੀਂ ਇਹਨਾਂ ਨੂੰ ਸਮਝੀਏ, ਡੂੰਘਾਈ ਨਾਲ ਦੇਖੀਏ, ਤਾਂ ਇਹ ਰਿਸ਼ਤੇ ਬੜੇ ਗੂੜ੍ਹੇ ਵੀ ਨੇ ਤੇ ਬੜੇ ਡੂੰਘੇ ਵੀ ਨੇ। ਜਿਵੇਂ ਅਸੀਂ ਅੱਠਵੀਂ ਦੀ ਕਿਤਾਬ ਦੇ ਵਿੱਚ ਪੜ੍ਹਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀਗੇ, ਬੋਤਾ ਬੰਨ੍ਹ ਵੇ ਸਰਬਣਾ ਵੀਰਾ, ਤੇ ਪੇਕਿਆਂ ਦੀ ਰਾਹ ਜਿਹੜੀ ਹਮੇਸ਼ਾ ਹੀ ਜਿਹੜੀ ਧੀ ਆ ਉਹ ਤੱਕਦੀ ਰਹਿੰਦੀ ਹੈ। ਸੋ ਦੋਸਤੋ, ਭੈਣ ਭਰਾ ਦੇ ਰਿਸ਼ਤੇ ਦੀ ਅਹਿਮੀਅਤ ਨੂੰ ਸਮਝੋ ਤੇ ਨਹੀਂ ਫਿਰ ਜਿਵੇਂ ਕੋਈ ਚੱਲਦਾ ਹੈ ਉਹਨੂੰ ਚੱਲਣ ਦਿਓ। ਕੋਸ਼ਿਸ਼ ਕਰੋ ਕਿ ਇਹਨਾਂ ਰਿਸ਼ਤਿਆਂ ਨੂੰ ਸਾਂਭ ਕੇ ਰੱਖਿਆ ਜਾਵੇ। ਤੇ ਮੈਂ ਇੱਥੇ ਕਿਸੇ ਨੂੰ ਡੀਮੋਟੀਵੇਟ ਕਰਨ ਦਾ ਮੇਰਾ ਮਕਸਦ ਕੋਈ ਨਹੀਂ ਹੈ। ਮੈਂ ਤਾਂ ਸਿਰਫ ਅੱਜ ਉਸ ਗੀਤ ਦੀਆਂ ਸਤਰਾਂ ਤੇ ਅੱਜ ਇੱਕ ਛੋਟੀ ਜਿਹੀ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਸ ਵਿੱਚ ਸਰਜੀਤ ਬਿੰਦਰਖੀਏ ਨੇ ਗਾਇਆ ਸੀ, ਮਾਂ ਮੈਂ ਹੁਣ ਨਹੀਂ ਪੇਕੇ ਜਾਣਾ, ਪੇਕੇ ਹੁੰਦੇ ਮਾਵਾਂ ਨਾਲ। ਕੀ ਗੱਲ ਵੀ ਇਕੱਲੇ ਮਾਵਾਂ ਨਾਲ ਹੀ ਪੇਕੇ ਹੁੰਦੇ ਆ? ਪਿੱਛੇ ਭਰਾ ਹੁੰਦੇ ਆ, ਭਰਜਾਈਆਂ ਹੁੰਦੀਆਂ, ਉਹੀ ਸਾਡੇ ਭਰਾ ਹੁੰਦੇ ਆ ਜਿਨ੍ਹਾਂ ਦੇ ਨਾਲ ਅਸੀਂ ਉਸ ਇੱਕ ਵਿਹੜੇ ਦੇ ਵਿੱਚ ਹੀ ਇਕੱਠੇ ਵੱਡੇ ਹੋਏ ਹੁੰਦੇ ਆ, ਤੇ ਉਸੇ ਵਿਹੜੇ ਦੇ ਵਿੱਚੋਂ ਹੀ ਉਸ ਭੈਣ ਦੀ ਡੋਲੀ ਉੱਠਦੀ ਹੈ ਤੇ ਉਹੀ ਭਰਾ ਉਹਦੇ ਡੋਲੀ ਨੂੰ ਫਿਰ ਕੰਧਾ ਦਿੰਦੇ ਆ। ਜਿਵੇਂ ਇੱਕ ਗੀਤ ਗਾਇਆ ਸੀਗਾ, ਕਹਾਰੋ ਡੋਲੀ ਨਾ ਉਠਾਇਓ ਮੇਰਾ ਵੀਰ ਆਇਆ ਨੀ। ਠੀਕ ਹੈ, ਤੇ ਤੁਰਦੀ ਤੁਰਦੀ ਕੁੜੀ ਨੂੰ ਫਿਰ ਕੁੜੀਆਂ ਗੀਤ ਗਾਉਂਦੀਆਂ, ਬਾਬਲਾ ਵੇ ਮੈਨੂੰ ਰੱਖ ਲੈ ਅੱਜ ਦੀ ਰਾਤ। ਸੋ ਇਹੋ ਜਿਹੇ ਗੀਤ ਵੀ ਸਾਡੇ ਜ਼ਿਹਨ ਦੇ ਵਿੱਚ ਜਦੋਂ ਆਉਂਦੇ ਆ ਤਾਂ ਉਦੋਂ ਪਤਾ ਲੱਗਦਾ ਕਿ ਯਾਰ ਜਦੋਂ ਕੁੜੀ ਤੁਰਦੀ ਹੈ ਵਾਕਈ ਹਰ ਦਿਲ ਪਸੀਜੀਦਾ, ਨਾਲੇ ਪਤਾ ਹੁੰਦਾ ਗਾ ਕਿ ਇਹ ਸਮਾਜ ਦਾ ਇੱਕ ਬੰਧਨ ਹੈ, ਇਹ ਸਮਾਜੀ ਰਸਮਾਂ ਨੇ, ਰੀਤਾਂ ਨੇ, ਰਿਵਾਜ਼ ਨੇ। ਇੱਕ ਦਿਨ ਧੀ ਨੇ ਆਪਣੇ ਘਰ ਜਾਣਾ ਹੀ ਹੁੰਦਾ ਗਾ। ਜਿਵੇਂ ਆਮ ਕਹਾਵਤ ਆ, ਕਹਿੰਦੇ ਵੀ ਇਹਨਾਂ ਨੂੰ ਤਾਂ ਰਾਜੇ ਰਾਣੀਆਂ ਨਹੀਂ ਘਰੇ ਰੱਖ ਸਕੇ ਤੇ ਆਮ ਆਦਮੀ ਧੀ ਨੂੰ ਕਿੱਥੇ ਘਰ ਰੱਖ ਲਏਗਾ, ਕਿਉਂਕਿ ਕੁੜੀਆਂ ਨੂੰ ਵਿਆਹ ਕੇ ਅੱਗੇ ਭੇਜਣਾ ਹੀ ਹੁੰਦਾ ਗਾ। ਸੋ ਮੇਰੀ ਉਹਨਾਂ ਭੈਣਾਂ ਨੂੰ ਵੀ ਮੇਰੀ ਬੇਨਤੀ ਹੈਗੀ ਕਿ ਇਸ ਪਰਿਵਾਰਕ ਰਿਸ਼ਤੇ ਨੂੰ, ਇਸ ਭੈਣ ਭਰਾ ਦੀ ਤੰਦ ਨੂੰ ਹਮੇਸ਼ਾ ਹੀ ਇੱਕ ਦੂਸਰੇ ਨਾਲੋਂ ਵੱਧ ਝੁਕ ਕੇ ਕੋਸ਼ਿਸ਼ ਕਰੋ ਕਿ ਝੁਕ ਕੇ ਜੇਕਰ ਰਿਸ਼ਤਾ ਟੁੱਟਣ ਤੋਂ ਬਚਦਾ ਹੈ ਤੇ ਜ਼ਰੂਰ ਬਚਾਓ, ਨਹੀਂ ਤਾਂ ਫਿਰ ਆਕੜਾਂ ਦੇ ਵਿੱਚ ਤਾਂ ਵੱਡੇ ਤੋਂ ਵੱਡੇ ਰਿਸ਼ਤੇ ਵੀ ਟੁੱਟ ਜਾਂਦੇ ਆ। ਤੇ ਕਹਿੰਦੇ ਝੁਕਣ ਵਾਲਾ ਝੁਕਦਾ ਵੀ ਕਹਿੰਦੇ ਉਹੀ ਹੈ ਜਿਹਨੇ ਰਿਸ਼ਤਾ ਬਚਾ ਕੇ ਰੱਖਣਾ ਹੋਵੇ। ਫਿਰ ਝੁਕਣ ਵਾਲਾ ਵੀ ਕਿੰਨਾ ਚਿਰ ਝੁਕੂਗਾ? ਉਹ ਵੀ ਓਨਾ ਚਿਰ ਹੀ ਝੁਕੂਗਾ ਜਿੰਨੀ ਦੇਰ ਉਹਦੀ ਸਮਰੱਥਾ ਝੁਕਣ ਦੀ ਹੈ। ਸੋ ਮੇਰੀ ਸਾਡੇ ਸਾਰੇ ਹੀ ਸਮਾਜ ਦੇ ਵਿੱਚ ਰਹਿਣ ਵਾਲੀਆਂ ਮੇਰੀਆਂ ਭੈਣਾਂ, ਮੇਰੇ ਭਰਾ, ਤੁਸੀਂ ਖੁਦ ਜ਼ਰੂਰ ਇਕੱਲੇ ਬੈਠ ਕੇ ਸੋਚਿਆ ਕਰੋ। ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲੀਆਂ ਭੈਣਾਂ ਦੀ ਗੱਲ ਸੁਣੋ ਤੇ ਆਪਣਾ ਜੀਵਨ ਸਾਥੀ ਆ, ਤੁਹਾਡੇ ਘਰ ਵਾਲੀ ਆ, ਉਹਦੀ ਵੀ ਗੱਲ ਸੁਣੋ। ਕੋਈ ਗੱਲ ਹੈ ਪਰਿਵਾਰ ਦੀ, ਬੈਠ ਕੇ ਉਹਨੂੰ ਹੱਲ ਕੀਤਾ ਜਾ ਸਕਦਾ। ਕੋਰਟ ਕਚਹਿਰੀਆਂ ਕਿਸੇ ਮਸਲੇ ਦਾ ਹੱਲ ਨਹੀਂ ਹੈ। ਸੋ ਲਾਲਚ ਦੇ ਵਿੱਚ ਆ ਕੇ ਆਪਾਂ ਰਿਸ਼ਤਿਆਂ ਨੂੰ ਨਾ ਤੋੜੀਏ, ਕੋਰਟ ਕਚਹਿਰੀਆਂ ਦੇ ਵਿੱਚ ਨਾ ਜਾਈਏ ਤੇ ਵਕੀਲਾਂ ਦੀਆਂ ਫੀਸਾਂ ਨਾ ਭਰੀਏ, ਤਰੀਕਾਂ ਤੇ ਨਾ ਰੁਲੀਏ। ਜੇ ਕੋਈ ਮਾਮਲਾ ਤਾਂ ਬੈਠ ਕੇ ਉਹਨੂੰ ਹੱਲ ਕੀਤਾ ਜਾ ਸਕਦਾ, ਵੱਡੀ ਤੋਂ ਵੱਡੀ ਸਮੱਸਿਆ ਬੈਠ ਕੇ ਸੁਲਝਾਈ ਜਾ ਸਕਦੀ ਹੈ। ਸੋ ਇਹ ਸੀ ਸਾਡਾ ਅੱਜ ਦਾ ਵਿਸ਼ਾ, ਮਾਂ ਮੈਂ ਹੁਣ ਨਹੀਂ ਪੇਕੇ ਜਾਣਾ, ਪੇਕੇ ਹੁੰਦੇ ਮਾਵਾਂ ਨਾਲ। ਠੀਕ ਹੈ, ਮਾਂ ਪਿਓ ਦੇ ਹੁੰਦਿਆਂ ਜਿਹੜਾ ਪਿਆਰ ਮਿਲਦਾ ਉਹ ਵੱਖਰਾ ਸਕੂਨ ਹੁੰਦਾ ਗਾ, ਪਰ ਭੈਣ ਭਰਾ ਦਾ ਰਿਸ਼ਤਾ ਵੀ ਇੱਕ ਬਹੁਤ ਹੀ ਗੂੜ੍ਹਾ ਤੇ ਪਵਿੱਤਰ ਰਿਸ਼ਤਾ ਹੈ। ਪਰ ਅੱਜ ਇਸ ਪਵਿੱਤਰ ਰਿਸ਼ਤੇ ਨੂੰ ਕਿਤੇ ਨਾ ਕਿਤੇ ਨਜ਼ਰ ਲੱਗਦੀ ਨਜ਼ਰ ਆ ਰਹੀ ਹੈ, ਕਿਉਂਕਿ ਅੱਜ ਅਸੀਂ ਵਰਤਮਾਨ ਸਮੇਂ ਦੇ ਵਿੱਚ ਜਿਹੜੇ 'ਚ ਅਸੀਂ ਅੱਜ ਚੱਲ ਰਹੇ ਹਾਂ, ਉਹਦੇ ਵਿੱਚ ਪੈਸਾ ਹੀ ਸਾਡੇ ਲਈ ਸਾਰਾ ਕੁਝ ਹੈ। ਰਿਸ਼ਤੇ ਨਾਤੇ, ਭੈਣ ਭਰਾ ਕੁਛ ਨਹੀਂ ਰਹੇ, ਸਾਰਿਆਂ ਦੀ ਜਗ੍ਹਾ ਅੱਜ ਪੈਸੇ ਨੇ ਲੈ ਲਈ ਆ। ਸੋ ਦੋਸਤੋ, ਅੱਜ ਦੀ ਇੱਕ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ? ਤੇ ਕੱਲ੍ਹ ਨੂੰ ਜ਼ਰੂਰ ਹੋਰ ਕਿਸੇ ਵਿਸ਼ੇ ਤੇ ਲੈ ਕੇ ਗੱਲਬਾਤ ਆਵਾਂਗੇ। ਉਦੋਂ ਤੱਕ ਲਈ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਰੱਬ ਰਾਖਾ, ਧੰਨਵਾਦ ਜੀ।